ਸਾਡੀ ਸਿੰਚਾਈ ਜਿਹੜੀ ਅਸੀਂ 21% ਤੋਂ 63% ਤੱਕ ਲੈ ਗਏ 3 ਸਾਲਾਂ 'ਚ। ਪਹਿਲਾਂ 21% ਸੀ, ਜਦੋਂ ਅਸੀਂ 16 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਚੁੱਕੀ ਸੀ, ਉਦੋਂ 21% ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾ ਰਿਹਾ ਸੀ। ਅੱਜ 63 ਤੇ ਆ ਗਏ ਸੀ ਅਸੀਂ, ਔਰ ਅਸੀਂ ਅੱਗੇ ਜਾ ਰਹੇ ਹਾਂ, ਅੱਗੇ ਅੱਗੇ ਖਾਲ, ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ। ਔਰ ਪਾਣੀ ਦੀਆਂ ਵੀਡੀਓ ਤਾਂ ਤੁਹਾਡੇ ਕੋਲੇ ਵੀ ਆਉਂਦੀਆਂ ਹੋਣਗੀਆਂ, ਇਹਨਾਂ ਕੋਲੇ ਵੀ ਆਉਂਦੀਆਂ ਹੋਣੀਆਂ ਵੀ ਪਾਣੀ ਵਾਲੀਆਂ ਵੀਡੀਓ ਵੀ ਯਾਰ ਪਾਣੀ ਆ ਗਿਆ ਜੀ, 40 ਸਾਲ ਬਾਅਦ ਪਾਣੀ ਦੇਖਿਆ ਜੀ ਅਸੀਂ ਤਾਂ, ਅਸੀਂ 45 ਸਾਲ ਬਾਅਦ ਦੇਖਿਆ। 40 45 ਸਾਲ ਕੌਣ ਸੀਗਾ ਜੀ ਫਿਰ ਰਾਜ 'ਚ? ਆਜ਼ਾਦੀ ਤੋਂ 60 ਸਾਲ ਬਾਅਦ ਤੱਕ ਤਾਂ ਇਹੀ ਰਹੇ ਨੇ ਜੀ। ਇਹਦਾ ਮਤਲਬ ਇਹਨਾਂ ਪਾਣੀ ਦਿੱਤਾ ਹੀ ਨਹੀਂ ਪਹਿਲਾਂ, ਪਾਣੀ ਪਤਾ ਹੀ ਨਹੀਂ ਇਹਨੂੰ ਕੀ ਹੁੰਦਾ। ਪਹਿਲਾਂ ਐਂ ਮਿਲ ਜਾਂਦਾ ਸੀ ਇਹਨਾਂ ਨੂੰ। ਜਦੋਂ ਰੌਲਾ ਪਿਆ ਭਾਖੜਾ ਵਾਲਾ, 21 ਮਈ ਤੋਂ 21 ਮਈ ਤੱਕ ਪਾਣੀ ਦਾ ਹਿਸਾਬ ਹੁੰਦਾ ਜੀ। ਜਿਵੇਂ 31 ਮਾਰਚ ਤੋਂ 31 ਮਾਰਚ ਤੱਕ ਫਾਈਨੈਂਸ਼ੀਅਲ ਈਅਰ ਗਿਣਿਆ ਜਾਂਦਾ ਹੈ। ਇਹ ਨਦੀਆਂ ਦਾ ਪਾਣੀਆਂ ਦਾ ਹਿਸਾਬ 21 ਮਈ ਤੋਂ 21 ਮਈ ਗਿਣਿਆ ਜਾਂਦਾ ਜੀ। 21 ਮਈ ਨੂੰ ਜਿੰਨਾ ਪਾਣੀ ਅਲਾਟ ਹੋ ਗਿਆ, ਅਗਲੀ 21 ਮਈ ਤੱਕ ਉਹਨਾਂ ਨੇ ਓਨਾ ਵਰਤਣਾ। ਅਸੀਂ 6 ਮਹੀਨੇ, ਹਰ ਮਹੀਨੇ ਬੀਬੀਐਮਬੀ ਦੀ ਮੀਟਿੰਗ ਹੁੰਦੀ ਸੀ, ਸਾਡੇ ਸੈਕਟਰੀ ਜਾਂਦੇ ਸੀ, 6 ਮਹੀਨੇ ਚਿੱਠੀਆਂ ਲਿਖਦੇ ਰਹੇ ਹਰ ਮਹੀਨੇ ਇਹਨਾਂ ਨੂੰ ਕਿ ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ। ਹਰਿਆਣਾ ਵਾਲਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਮੈਨੂੰ ਲੱਗਦਾ 21 ਮਈ ਤੱਕ ਤੁਹਾਡੇ ਤੋਂ ਚੱਲਣਾ ਨਹੀਂ ਕੰਮ ਇਹ, ਥੋੜ੍ਹਾ ਜਿਹਾ ਸੰਜਮ ਕਰ ਲਓ, ਅਸੀਂ ਦੇਣਾ ਨਹੀਂ ਫਿਰ ਜੇ ਪਹਿਲਾਂ ਮੁੱਕ ਗਿਆ, ਕਿਉਂਕਿ ਅਸੀਂ ਆਪਦਾ ਠੀਕ ਕਰ ਲਿਆ ਕੰਮ। ਕੋਈ ਪਰਵਾਹ ਨਹੀਂ ਕੀਤੀ ਜੀ, ਕੋਈ ਪਰਵਾਹ ਨਹੀਂ ਕੀਤੀ। 31 ਮਾਰਚ ਨੂੰ ਪਾਣੀ ਮੁਕਾ ਕੇ ਬਹਿ ਗਏ, ਕਹਿੰਦੇ ਛੱਡੋ ਹੁਣ ਸਾਨੂੰ। ਅਸੀਂ ਕਿਹਾ ਕਿਉਂ ਛੱਡੀਏ ਜੇ ਤੁਹਾਨੂੰ ਪਹਿਲਾਂ ਕਿਹਾ ਸੀ। ਨਾ ਜੀ, ਬੀਬੀਐਮਬੀ ਨੂੰ ਲੈ ਆਏ ਵਿੱਚ, ਅਸੀਂ ਨੱਕਾ ਖੋਲਾਂਗੇ। ਮੈਂ ਨੰਗਲ ਚਲੇ ਗਿਆ ਜੀ, ਆਜੋ। ਮੈਂ ਕਿਹਾ ਨੱਕਾ ਖੋਲੋ ਫਿਰ। ਸਪੀਕਰ ਸਾਹਿਬ, ਆਪਾਂ ਪਿੰਡਾਂ ਵਾਲੇ ਆ, ਪਾਣੀ ਦੀ ਵਾਰੀ ਵਾਲੇ ਆ ਆਪਾਂ। ਮੈਂ ਵੀ 15 ਸਾਲ ਦਾ ਸੀ ਜਦੋਂ ਸਾਨੂੰ ਕੱਸੀ ਦਾ ਪਾਣੀ ਮਿਲਦਾ ਸੀ। ਉਸ ਨੱਕੇ ਤੇ ਸਾਡੇ 5 ਕਿੱਲੇ ਸੀਗੇ। ਅਸੀਂ ਤਾਂ ਕਿੱਲਿਆਂ ਵਾਲੇ ਆ, ਅਸੀਂ ਬਿਸਕੁਟਾਂ ਵਾਲੇ ਤਾਂ ਹੈ ਨਹੀਂ ਜੀ। 5 ਕਿੱਲੇ ਸੀ, 15 ਮਿੰਟ ਪਰ ਏਕੜ ਮਿਲਦਾ ਸੀਗਾ, ਆਪਾਂ 75 ਮਿੰਟ ਸੀਗੇ। 11:20 ਤੇ ਪਾਣੀ ਵੱਢਣਾ ਹੁੰਦਾ ਸੀ, ਤੇ ਤੁਸੀਂ ਲਾ ਲਓ ਵੀ 12:20 ਤੱਕ 60 ਮਿੰਟ ਹੋ ਗਏ, 12:35 ਕਿਤੇ ਉਹਨਾਂ ਨੇ ਵੱਢਣਾ ਹੁੰਦਾ ਸੀ ਗਾਹਾਂ ਵਾਲਿਆਂ ਨੇ ਨੱਕਾ। ਉਹ ਵੀ ਸ਼ਰੀਕੇ ਹੀ ਭਾਈਚਾਰਾ ਹੀ ਸੀ ਸਾਡਾ। ਇਧਰੋਂ ਮੈਨੂੰ ਭੇਜ ਦਿੰਦੇ ਸੀ, ਕਿਆਰੇ ਵੱਡੇ ਹੁੰਦੇ ਆ ਜੀ, ਝੋਨੇ ਦੇ ਕਿਆਰੇ ਵੱਡੇ ਹੁੰਦੇ ਆ, ਇੱਕ ਵਾਰੀ ਛੱਡ ਦੋ, ਬਾਅਦ ਚ ਤਾਂ ਭਾਵੇਂ ਕਿਆਰੇ ਦੇ ਐਂਡ 'ਚੋਂ ਵੀ ਤੁਸੀਂ ਉੱਥੋਂ ਤੋੜ ਕੇ ਦੂਜੇ ਕਿਆਰੇ ਚਲੇ ਜਾਂਦਾ ਸੀ। ਉਹ ਬੰਦਾ ਜਿਹੜਾ ਆਉਂਦਾ ਸੀ ਅਗਲਾ, ਉਹਦੀ ਵਾਰੀ ਤਾਂ 12:35 ਤੇ, ਉਹ ਤਾਂ 12 ਵਜੇ ਆ ਜਾਂਦਾ ਸੀਗਾ ਜੀ। 12 ਵਜੇ ਆ ਕੇ ਕਹੀ ਧਰ ਦਿੰਦਾ ਸੀ ਤੇ ਨਾਲ ਹੀ ਗੰਡਾਸਾ ਧਰ ਦਿੰਦਾ ਸੀ। ਮੈਂ 15 ਸਾਲ ਦਾ ਜਵਾਕ ਸੀਗਾ, ਮੈਂ ਹੁਣ ਕੀ ਕਰਾਂ ਜੀ? ਮੈਂ ਉਹਨੂੰ ਪੁੱਛਿਆ, "ਬਿੱਕਰਾ, ਕਹੀ ਤਾਂ ਚੱਲ ਠੀਕ ਹੈ ਨੱਕੇ ਵਾਸਤੇ, ਯਾਰ ਗੰਡਾਸਾ ਕਿਉਂ ਲਿਆਉਣਾ ਹੁੰਦਾ ਤੂੰ?" ਕਹਿੰਦਾ, "ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਇੱਥੇ।" ਮੈਂ ਕਿਹਾ, "ਇਹ ਮੇਰੀ ਗਰਦਨ ਨਾ ਵੱਢ ਦੇ ਕਿਤੇ ਨੱਕਾ ਵੱਢਣ ਤੋਂ ਪਹਿਲਾਂ।" ਮੈਂ ਕਿਹਾ, "ਤੂੰ 5 ਮਿੰਟ ਪਹਿਲਾਂ ਹੀ ਵੱਢ ਲਿਆ ਕਰ ਯਾਰ ਪਾਣੀ, 12:30 ਤੇ ਲੈ ਲਿਆ ਕਰ, ਪਰ ਕਿਤੇ ਇਹ ਨਾ ਹੋਵੇ ਕਿ ਗੰਡਾਸਾ ਤੂੰ ਇਸ ਕੰਮ ਵਾਸਤੇ ਲੈ ਕੇ ਆਇਆ ਕਿ ਇੱਕ ਅੱਧੇ ਮਿੰਟ ਦਾ ਰੌਲਾ ਪੈ ਗਿਆ ਤੇ ਮੈਂ..." ਸਰ, ਕਤਲ ਹੋ ਜਾਂਦੇ ਪਾਣੀਆਂ ਪਿੱਛੇ, ਪਾਣੀਆਂ ਪਿੱਛੇ ਕਤਲ ਹੋ ਜਾਂਦੇ ਪਿੰਡਾਂ ਵਾਲੇ, ਆਪਾਂ ਸਾਰਾ ਪਤਾ ਆਪਾਂ ਨੂੰ। ਤੇ ਅਸੀਂ ਕਿਵੇਂ ਨਹਿਰਾਂ ਦੇ ਦਈਏ, ਕਿਵੇਂ ਕਿੱਥੋਂ ਦੇ ਦਈਏ, ਜੋ ਪਾਣੀ ਹੈ ਹੀ ਨਹੀਂ ਸਾਡੇ ਕੋਲੇ? ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ 23 ਐਮਐਫ ਆਊਗਾ, ਅਸੀਂ ਗਾਂਹ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐਂ ਤਾਂ ਦੇਖੋ, ਦੋ ਨਹਿਰਾਂ ਨੇ ਜੀ। ਹਰਿਆਣੇ ਨੂੰ ਬੀਐਮਐਲ ਰਾਹੀਂ ਜਾਂਦਾ ਜੀ ਭਾਖੜਾ ਮੇਨ ਲਾਈਨ, ਉਹਦੀ ਕਪੈਸਿਟੀ 12,000 ਕਿਊਸਕ ਹੈ, 10 ਤੇ ਚੱਲ ਰਹੀ ਹੈ, ਕਿਉਂਕਿ 12 ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ 18,000 ਕਿਊਸਕ ਦੀ ਕਪੈਸਿਟੀ ਹੈ, 16 ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ 23 ਐਮਐਫ ਆ ਗਿਆ, ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦਿਓ ਸਾਡੀ, ਤਿੰਨ ਕੱਢ ਦਿਓ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ 100 ਮੀਟਰ ਬਾਅਦ, 200 ਮੀਟਰ ਬਾਅਦ ਮੋਗਾ ਚਾਹੀਦਾ, ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ 'ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ। ਫਿਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ। ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋਈ। ਸੋ ਮੈਂ ਕਿਹਾ ਜੀ ਹੁਣ ਪੰਜਾਬ 'ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ, ਆਜ਼ਾਦੀ ਤੋਂ ਬਾਅਦ ਤਾਂ ਨਹਿਰ ਹੀ ਨਹੀਂ ਬਣੀ ਕੋਈ, ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ। ਇਹਨਾਂ ਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ। ਕੋਈ ਨਹਿਰ ਬਣਾਈ ਹੋਵੇ ਦੱਸੋ।